ਕੱਲ ਮੈਂ ਹਾਂ Neeraj Bali, ਤੁਸੀਂ ਵੇਖ ਰਹੇ ਹੋ Punjab Power Play. ਪੂਰੇ ਪੰਜਾਬ ਵਿੱਚ ਬਲਾਕ ਕਮੇਟੀ ਚੋਣਾਂ ਦੇ ਦੌਰਾਨ ਧੱਕਾ ਮੁੱਕੀ, ਫਾਈਲ ਫਾੜਨ, ਉਮੀਦਵਾਰਾਂ ਨੂੰ ਧਮਕੀਆਂ ਅਤੇ ਮਹਿਲਾਵਾਂ ਦੇ ਨਾਲ ਬਦਸਲੂਕੀ ਵਰਗੀਆਂ ਕਈ ਘਟਨਾਵਾਂ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਗੰਭੀਰ ਸਵਾਲ ਖੜੇ ਕਰ ਦਿੱਤੇ ਨੇ। ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਚੋਣਾਂ ਜਿਹੇ ਸੰਵੇਦਨਸ਼ੀਲ ਵਿਸ਼ੇ ਦੇ ਵਿੱਚ ਵੀ ਸ਼ਾਂਤੀ ਤੇ ਨਿਆਇਕ ਪ੍ਰਕਿਰਿਆ ਨੂੰ ਕਾਬੂ ਕਰਨ 'ਚ ਨਾਕਾਮ ਦਿਖੀ ਹੈ ਤੇ ਪੰਜਾਬ ਦੇ ਡੀਜੀਪੀ ਤੇ ਵੀ ਸਵਾਲ ਉੱਠਣ ਲੱਗ ਪਏ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਕ ਤੋਂ ਬਾਅਦ ਇੱਕ ਸ਼ਰਮਨਾਕ ਘਟਨਾਵਾਂ ਸਾਹਮਣੇ ਆਈਆਂ, ਜਿੱਥੇ ਉਮੀਦਵਾਰਾਂ ਦੀਆਂ ਫਾਈਲਾਂ ਖੋਹੀਆਂ ਗਈਆਂ, ਫਾੜੀਆਂ ਗਈਆਂ, ਪੱਗਾਂ ਤੱਕ ਲਾਹੀਆਂ ਗਈਆਂ ਤੇ ਸੱਤਾ ਦਾ ਨਸ਼ਾ ਆਮ ਆਦਮੀ ਪਾਰਟੀ ਦੇ ਸਿਰ ਚੜ੍ਹ ਕੇ ਬੋਲਦਾ ਵੀ ਨਜ਼ਰ ਆਇਆ। ਲਓ ਸੁਣ ਲਓ।
ਉਹ ਪਹਿਲਾਂ ਪੱਗਾਂ ਲੈ ਜਾਓ ਆਪਣੀਆਂ ਆ ਕੇ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ।
ਪਹਿਲਿਆਂ ਨੂੰ ਸੇਕ ਦੇ ਲਓ,
ਉਹ ਪਹਿਲਾਂ ਬੰਦਿਆਂ ਨੂੰ ਪੁੱਛੋ
ਪਹਿਲਿਆਂ ਨੂੰ ਸੇਕ ਦੇ ਲਓ, ਫੇਰ ਆ ਜਾਓ।
ਆਪਣੇ ਆ ਜਾਣ ਦੋ ਚਵਲਾਂ ਨੂੰ, ਉਹ ਗੰਦਿਆਂ ਨੂੰ ਜਾਣ ਦੋ, ਜਾਣ ਦੋ ਗੰਦਿਆਂ ਨੂੰ।
ਕੁਝ ਥਾਵਾਂ ਤੇ ਚੋਣ ਲੜਨ ਆਏ ਲੋਕਾਂ ਨੂੰ ਸਿੱਧਾ ਡਰਾਇਆ ਧਮਕਾਇਆ ਗਿਆ। ਇਸ ਸਮੂਹ ਪ੍ਰਕਿਰਿਆ ਦੇ ਵਿੱਚ ਪੁਲਿਸ ਦੀ ਸੁਸਤੀ ਤੇ ਅਸਮਰੱਥਾ ਨੇ ਹੋਰ ਚਿੰਤਾ ਵਧਾ ਦਿੱਤੀ। ਸਿੱਧੇ ਸ਼ਬਦਾਂ 'ਚ ਕਹੀਏ ਤਾਂ ਪੁਲਿਸ ਮੂੰਹ ਢੱਕਦੀ ਵੇਖਦੀ ਰਹਿ ਗਈ। ਪੂਰੇ ਸੂਬੇ 'ਚ ਅਜਿਹੀ ਗੜਬੜ ਦੇ ਵਿਚਕਾਰ ਪਟਿਆਲਾ ਸਭ ਤੋਂ ਵੱਧ ਚਰਚਾ ਵਿੱਚ ਰਿਹਾ, ਜਿੱਥੇ ਇੱਕ ਜ਼ਿਲ੍ਹੇ ਵਿੱਚ ਛੇ ਐਫ ਆਈ ਆਰ ਦਰਜ ਹੋਈਆਂ, ਪਰ ਪੁਲਿਸ ਸਿਰਫ ਦੋ ਦੋਸ਼ੀਆਂ ਨੂੰ ਪਹਿਚਾਣ ਕਰ ਸਕੀ। ਲੋਕ ਲਾਹਨਤਾਂ ਪਾ ਰਹੇ ਨੇ ਪਟਿਆਲਾ ਪੁਲਿਸ ਤੇ। ਘਨੌਰ ਵਿੱਚ ਮਹਿਲਾ ਤੋਂ ਸੜਕ ਤੇ ਫਾਈਲ ਖੋਹ ਲਈ ਗਈ। ਜੁਲਕਾ, ਤ੍ਰਿਪਤੀ, ਨਾਭਾ ਅਤੇ ਸਮਾਣਾ ਦੇ ਵਿੱਚ ਵੀ ਲਗਾਤਾਰ ਖੋਹ ਖੁਹਾਈ ਦੇ ਕੇਸ ਵਾਪਰੇ। ਵੀਡੀਓਜ਼ ਵਾਇਰਲ ਹੋਣ, ਚਿਹਰੇ ਸਪਸ਼ਟ ਹੋਣ ਅਤੇ ਕੁਝ ਲੋਕਾਂ ਦੀਆਂ ਤਸਵੀਰਾਂ ਸਿਆਸੀ ਨੇਤਾਵਾਂ ਦੇ ਨਾਲ ਹੋਣ ਦੇ ਬਾਵਜੂਦ ਪੁਲਿਸ ਦੋਸ਼ੀਆਂ ਨੂੰ ਪਛਾਣਨ ਦੇ ਵਿੱਚ ਫੇਲ ਰਹੀ, ਜਿਸ ਨੇ ਪੁਲਿਸ ਦੀ ਕਮਜ਼ੋਰੀ ਨੂੰ ਬੇਨਕਾਬ ਕਰਕੇ ਰੱਖ ਦਿੱਤਾ। ਪਰ Sukhbir Badal ਨੇ ਸਿੱਧੀ ਧਮਕੀ ਦੇ ਦਿੱਤੀ ਕਿ SSP Patiala ਨੂੰ ਜੇਲ੍ਹ ਭੇਜ ਕੇ ਸਾਹ ਲਵਾਂਗੇ, ਡੱਕਾਂਗੇ।
ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆਹ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟਸ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਇਹ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ। ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ।
ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਟੋਨ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਲੋਕ ਥੂ ਥੂ ਕਰ ਰਹੇ ਨੇ ਅਜਿਹੇ ਬਿਆਨ ਤੇ। ਸੁਣੋ।
ਗੁੰਡੇ ਸਮਝਦੇ ਨਾ ਜਿਹੜੇ ਦਫ਼ਤਰਾਂ 'ਚ ਆਣ ਕੇ
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ?
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੋਣ ਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ ਚਾਰ ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਅੱਛਾ, ਗਾਲੀ ਗਲੋਚ ਬੜਾ ਹੋਇਆ ਜੀ, ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ।
ਹੂੰ।
ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ। ਜਾਂ ਹੁਣ ਗਾਲੀ ਦਾ ਜਵਾਬ ਜਦੋਂ
ਰੰਧਾਵਾ ਸਾਹਿਬ, ਹੁਣ ਕਿੱਦਾਂ ਮੁੱਕੇਗਾ? ਆਮੋ ਆਮੋ ਸਾਹਮਣੇ ਦੋਨੇ ਧਿਰ ਖੜੇ ਆ ਤੇ ਹਾਲੀ ਵੀ ਤਣਾਅ ਵਧਿਆ ਪਿਆ।
ਤੇ ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜੀ।
ਤੁਸੀਂ ਕਿਹਾ ਸੀ ਵਿਆਹ ਵਰਗਾ ਮਾਹੌਲ ਆ, ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ, ਤੇ ਬੀ ਦਾ ਲੇਖਾ ਕਿੰਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ
ਮਾੜਾ।
ਬੜੀ
ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਤੇ ਫਿਰ ਫੁੱਫੜਾ।
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ। ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ?
ਆਪ ਨੇ ਵਾਪਸੀ 'ਚ ਕਿਹਾ ਕਿ ਹਿੰਸਾ ਕਾਂਗਰਸ ਤੇ ਅਕਾਲੀਆਂ ਨੇ ਕੀਤੀ ਹੈ, ਬਾਕੀ ਲੋਕਾਂ ਦੇ ਨਿਆਣੇ ਸਿਆਣੇ, ਤੁਸੀਂ ਆਪ ਸਿਆਣੇ। ਖੈਰ, ਜਾਂਦੇ ਜਾਂਦੇ ਇੱਕ ਅਜਿਹੀ ਵੀਡੀਓ ਵਿਖਾਉਣ ਜਾ ਰਹੇ ਹਾਂ ਜੋ ਲੋਕਤੰਤਰ ਦਾ ਕੀ ਹਾਲ ਹੋ ਰਿਹਾ ਮਾਨ ਸਾਹਿਬ ਦੇ ਰਾਜ 'ਚ, ਉਸ ਦੀ ਇਹ ਮੂੰਹ ਬੋਲਦੀ ਤਸਵੀਰ ਹੈ। ਵੇਖ।
ਅੰਦਰ ਮਰਵਾਉਣ ਡਏ ਸਾਰੇ ਹੀ। ਓਏ ਆਮ ਆਦਮੀ ਪਾਰਟੀ ਦੇ ਸਾਰੇ ਭੱਜ ਉਹ ਮੇਰਾ ਹੱਥੀ ਪੈਣ ਡਏ ਸਾਰੇ ਜਣੇ।
ਤੁਹਾਡਾ ਕੀ ਨਾਮ ਆ?
ਗੁਰਮੇਜ ਸਿੰਘ।
ਕਿੱਥੇ, ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਮ- ਗੁਰਦੀਪ ਸਿੰਘ ਹੱਥੀ ਪਿਆ ਮੇਰੇ। ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ ਸਰ?
ਹਾਂ, ਮੈਂ ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰੋਂ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ? ਨਹੀਂ, ਮੈਂ ਨਹੀਂ।
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ, ਰਹਿਣ ਦਿਓ ਗੱਲ।
ਯਾਰ, ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਰਹੀ ਆ। ਆ ਮੇਰੇ ਸਾਰੇ ਵਾਲ ਪੁੱਟ ਦਿੱਤੇ ਉਹਨਾਂ ਨੇ। ਗੁਰਮੇਜ ਸਿੰਘ। ਅੰਦਰ ਕਾਂਗਰਸ ਵੱਲੋਂ।
ਤੇ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨ ਲੱਗੇ? ਕਾਗਜ਼ ਭਰ ਲਿਆ ਤੁਸੀਂ?
ਨਾ, ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਵੀਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਅੱਛਾ।
ਆਹ ਸਾਰੇ ਵਾਲ ਮੇਰੇ ਕੋਲ।
ਦੇ ਮੈਂਬਰ?
ਹਾਂਜੀ, ਆਹ ਕਿਹੜੇ ਪਿੰਡ ਦਾ? ਦਰਗਾਹਵਾਦ। ਆਹ ਆਹ ਸਾਰੇ ਵਾਲ ਖੋਹਤੇ ਨੇ।
ਕੌਣ ਹੋਇਆ ਹੱਥੋਂ ਪਾਈ ਤੁਹਾਡੇ ਨਾਲ?
ਮੇਰੇ ਗੁਰਦੀਪ ਸਰ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਇਆ ਓਏ। ਪੱਗ ਕਿੱਥੇ ਤੁਹਾਡੀ? ਪੱਗ ਵੀ ਉਹ ਲੈ ਕੇ ਹੋ ਗਏ।